ਸਸ਼ੀ ਗਾਲ ਜੀ ਮੈਂ ਅਨੰਦ ਸੰਦੀਪ ਆ ਜੀ ਮੈਂ ਮੌਜੂਦਾ ਸਰਪੰਚ ਪਿੰਡ ਰੋਪੜ ਕਲਾਂ ਤੋਂ ਤੇ ਕੁਝ ਰਾਤ ਲਾਗੇ ਪੌਂਟੀਫਰਮ ਤੋਂ ਆਪਣੇ ਫਰੈਂਡ ਹੈਗੇ ਆ ਉਹਨਾਂ ਨੇ ਵੇਖਿਆ ਸੀ ਵੀ ਡਰੋਨ ਟੈਪ ਦਾ ਕੁਝ ਫਲਾਈਟਿੰਗ ਆ ਰਹੀ ਸੀ ਤੇ ਇਹ ਲਾਗੇ ਮੇਰੇ ਤੋਂ ਪਿੱਛੇ ਪੈਲੀ ਹੈਗੀ ਆ ਇੱਥੇ ਕੁਝ ਡਰੋਨ ਦਾ ਡਿੱਗਨ ਦਾ ਉਹਨਾਂ ਦੱਸਿਆ ਵੀ ਕੋਈ ਡਰੋਨ ਵਗੈਰਾ ਡਿੱਗਿਆਗਾ ਜੀ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਪਿੰਡ ਦੇ ਨਾਲ ਦੇ ਪਿੰਡ ਦੇ ਸਰਪੰਚਾਂ ਨੇ ਪੁਲਿਸ ਨੂੰ ਤਲਾਹ ਕੀਤੀ ਹੈ ਜੀ ਪਰ ਰਾਤ ਬੀਐਸਐਫ ਤੇ ਪੁਲਿਸ ਆਈਆਂ ਨਾਲ ਸ਼ਾਨਬੀਨ ਕਾਂਦੇ ਮੁਤਾਬਿਕ ਵਾਹੇ ਕੁਝ ਮਿਲਿਆ ਤੇ ਨਹੀਂ ਹੈਗਾ ਉੱਥੇ ਸਵੇਰੇ ਵੀ ਸਰਚ ਹੋਇਆ ਤੇ ਸਰਚ ਦੌਰਾਨ ਵੀ ਕੁਝ ਨਹੀਂ ਮਿਲ ਪਾਇਆ ਤੇ ਬਾਕੀ ਸਰਚ ਅਜੇ ਚੱਲਦੀ ਪਈ ਆ ਬਾਕੀ ਕਿੰਨੇ ਵਜੇ ਦੀ ਗੱਲ ਆ ਜਿਹੜੀ ਇਹ ਜੀ ਸਾਢੇ 10 ਵਜੇ ਦੇ ਕਰੀਬ ਗੱਲ ਆ ਜੀ ਕਿੰਨੇ ਸਰਚ ਨੇ ਰਹੀ ਆ ਇਹ ਸਵੇਰੇ ਮਾਰਨਿੰਗ ਤੱਕ ਤੇ 10 ਵਜੇ ਤੱਕ ਸਰਚ ਹੁੰਦੀ ਰਹੀ ਹੈ ਜੀ ਪੁਲਿਸ ਨੇ ਰਾਤੀ ਸੂਚਿਤ ਕਰਤਾ ਹਾਂ ਜੀ ਰਾਤੀ ਸੂਚਿਤ ਹੋ ਗਿਆ ਜੀ ਪੁਲਿਸ ਮੌਕੇ ਤੇ ਆ ਗਈ ਹਾਂ ਜੀ ਪੁਲਿਸ ਮੌਕੇ ਤੇ ਆ ਜੀ ਬੀਐਸਐਫ ਦੇ ਜਵਾਨ ਨਾਲ ਆਏ ਸੀ ਕਿੱਦਾਂ ਦੇ ਹੁਣ ਹਾਲਾਤ ਆ ਇੱਥੇ ਜਿਹੜੇ ਹਾਲਾਤ ਬਿਲਕੁਲ ਨੋਰਮਲ ਆ ਜੀ ਵੈਸੇ ਕੋਈ ਡਰ ਦੀ ਭਾਵਨਾ ਤਾਂ ਨਹੀਂ ਹੈਗੀ ਵੈਸੇ ਦੱਸਿਆ ਜਾ ਰਿਹਾ ਕਿ ਅਜੇ ਕੁਝ ਇਵੇਂ ਦਾ ਤਾਂ ਨਹੀਂ ਡਰੋਨ ਵਗੈਰਾ ਮਿਲਿਆ ਤਾਂ ਨਹੀਂ ਹੈਗਾ ਬਾਕੀ ਅਸੀਂ ਸਰਚ ਚੱਲਦੀ ਪਈ ਹੈ ਜੀ ਕੋਈ ਕਹਿੰਦਾ ਛੱਕੀ ਗੱਡੀ ਦੇਖੀ ਨਹੀਂ ਕੋਈ ਕਹਿੰਦੇ ਪਏ ਆ ਜੀ ਪਰ ਛੱਕੀ ਗੱਡੀਆਂ ਨਹੀਂ ਆਈ ਵਿੱਚ ਆਪਣੇ ਕੈਮਰੇ ਵਿੱਚ ਰਿਕਾਰਡ ਨਹੀਂ ਆਈ ਹੈਗੀ ਪੁਰ ਕਲਾਂ ਪਿੰਡ ਇੱਥੇ ਬਸ ਸੱਕ ਦੇ ਆਧਾਰ ਤੇ ਕਹਿੰਦੇ ਇੱਥੇ ਡਰੋਨ ਡਿਗਾ ਸਰੋਂ ਚ ਤੇ ਸਰੋਂ ਚ ਡਰੋਨ ਤੇ ਕਿਤੇ ਮਿਲਿਆ ਨਹੀਂ ਤਾਂ ਬਾਕੀ ਕੈਮਰੇ ਕੰਗਰੇ ਚੈੱਕ ਕੀਤੇ ਆ ਉਹਦੇ ਕਾਰਨ ਵੀਡੀਓ ਵੀਡੀਓ ਦੇਖੀ ਉਹਨਾਂ ਨੇ ਉਹ ਗੱਡੀ-ਗੱਡੀ ਦੇ ਸਾਕ ਦੇ ਆਧਾਰ ਤੇ ਦੇਖੋ ਅੱਗੇ ਕੀ ਕਰਦੇ ਆ ਕਿ ਪਤਾ ਲੱਗਾ ਕੀ ਦੇਖਿਆ ਗਿਆ ਇੱਥੇ ਬਸ ਉਹ ਕਹਿੰਦੇ ਡਰੋਨ ਦੇਖਿਆ ਇੱਥੇ ਬਸ ਹਾਂਜੀ ਪੁਲਿਸ ਆਈ ਆ ਆਰਮੀ ਆਈ ਆ 10 ਵਜੇ 11 ਵਜੇ ਦੀ ਆਈ ਆ ਆਰਮੀ ਰਾਤ ਦੇ ਸਵੇਰੇ 10 11 ਵਜੇ ਗਈ ਆ ਕਿੰਨੇ ਵਜੇ ਦੀ ਆਵਾਜ਼ ਸੁਣੀ ਕਿੰਨੇ ਕਬੇ ਨਾਲ ਆਵਾਜ਼ ਉਹ ਹੀ ਨਹੀਂ ਆ ਲੈਟ ਲੂਟ ਦੇਖੀ ਆ ਹਾਂਜੀ ਤੂੰ ਗੱਡੀ ਵੀ ਦੇਖੀ ਗਈ ਇਹ ਹੁਣ ਲੈਟ ਦਾ ਮਾਨੂੰ ਨਹੀਂ ਪਤਾ ਇਹ ਦੂਜੇ ਪਿੰਡ ਵਾਲੇ ਉਹ ਪਤਾ ਗੱਡੀ ਵੀ ਦੇਖੀ ਗਈ ਹਾਂਜੀ ਗੱਡੀ ਵੇਖੀ ਗਈ ਆ ਕੈਮਰੇ ਦੇ ਵਿੱਚ ਹਾਂਜੀ ਉਹ ਅੱਗੇ ਦੇਖੋ ਕੀ ਐਕਸ਼ਨ ਲੰਦੀ ਪੁਲਿਸ ਕੀ ਕਿੰਨੇ ਕਾਲ ਕਿੰਨਾ ਚਿਰ ਸਮਾਂ ਸਿਰ ਚੱਲੀ ਇਥੇ ਕਿੰਨੇ ਘੰਟੇ ਇੱਥੇ ਆਰਮੀ ਦੇ ਰਾਤ ਦੇ 11 ਵਜੇ ਤੋਂ ਲੈ ਕੇ ਸਵੇਰ ਦੇ 10 ਵਜੇ ਤੱਕ ਰਹੀ ਹੈ ਹਾਂਜੀ ਉਹ ਸਾਰਾ ਚੈੱਕ ਕੀਤਾ ਹੈ ਵੀ ਸਭ ਨਹੀਂ ਵੀਐਸਐਫ ਵੀਐਸਐਫ ਉਹ ਪੰਜਾਬ ਪੁਲਿਸ ਸਾਰੇ ਆਏ ਆ ਇੱਥੇ ਹਾਂਜੀ ਮੇਰਾ ਨਾਮ ਪ੍ਰਵੀਨ ਸਿੰਘ ਹੈ ਸ੍ਰੀ ਸ਼ਸ਼ੀਕਲ ਜੀ ਮੇਰਾ ਨਾਮ ਸੰਦੀਪ ਆ ਜੀ ਮੈਂ ਮੌਜੂਦਾ ਸਰਪੰਚ ਪਿੰਡ ਰੋਬਰ ਕਲਾਂ ਤੋਂ ਤੇ ਕੁਝ ਰਾਤ ਲਾਗੇ ਪੁਲਿਸ ਫਾਰਮ ਤੋਂ ਆਪਣੇ ਫਰੈਂਡ ਹੈਗੇ ਆ ਉਹਨਾਂ ਨੇ ਵੇਖਿਆ ਸੀ ਵੀ ਡਰੋਨ ਟੈਪ ਦਾ ਕੁਝ ਫਲਾਈਟਿੰਗ ਆ ਰਹੀ ਸੀ ਤੇ ਇਹ ਲੱਗੇ ਮੇਰੇ ਦਾ ਪਿੱਛੇ ਪੈਲੀ ਹੈਗੀ ਆ ਇੱਥੇ ਕੁਝ ਡਰੋਨ ਦਾ ਡਿੱਗਣ ਦਾ ਉਹਨਾਂ ਦੱਸਿਆ ਵੀ ਕੋਈ ਡਰੋਨ ਵਗੈਰਾ ਡਿੱਗਿਆਗਾ ਜੀ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਪਿੰਡ ਦੇ ਨਾਲ ਦੇ ਪਿੰਡ ਦੇ ਸਰਪੰਚਾਂ ਨੇ ਪੁਲਿਸ ਨੂੰ ਤਲਾਸ਼ ਕੀਤੀ ਹੈ ਜੀ ਰਾਤ ਬੀਐਸਐਫ ਤੇ ਪੁਲਿਸ ਆਈਏ ਨਾਲ ਸ਼ਾਨਵੀਨ ਕਰਨ ਦੇ ਮੁਤਾਬਿਕ ਵਾਹੇ ਕੁਝ ਮਿਲਿਆ ਤੇ ਨਹੀਂ ਹੈਗਾ ਉੱਥੇ ਸਵੇਰੇ ਵੀ ਸਰਚ ਹੋਇਆ ਤੇ ਸਰਚ ਦੌਰਾਨ ਵੀ ਕੁਝ ਨਹੀਂ ਮਿਲ ਪਾਇਆ ਤੇ ਬਾਕੀ ਸੱਚ ਜਿਹਾ ਚੱਲਦੀ ਪਈ ਆ ਬਾਕੀ ਕਿੰਨੇ ਵਜੇ ਦੀ ਗੱਲ ਆ ਜਿਹੜੀ ਇਹ ਜੀ 10:30 ਵਜੇ ਦੇ ਕਰੀਬ ਗੱਲ ਆ ਜੀ ਕਿੰਨੇ ਤੱਕ ਸਰਚ ਹੁੰਦੀ ਰਹੀ ਆ ਇਹ ਸਵੇਰੇ ਮਾਰਨਿੰਗ ਤੱਕ ਤੇ 10 ਵਜੇ ਤੱਕ ਸਰਚ ਹੁੰਦੀ ਰਹੀ ਹੈ ਜੀ ਪੁਲਿਸ ਨੇ ਰਾਤੀ ਸੂਚਿਤ ਕਰਤਾ ਹਾਂਜੀ ਰਾਤੀ ਸੂਚਿਤ ਹੋ ਗਿਆ ਜੀ ਪੁਲਿਸ ਮੌਕੇ ਤੇ ਆ ਗਈ ਹਾਂਜੀ ਪੁਲਿਸ ਮੌਕੇ ਤੇ ਆਈ ਜੀ ਬੀਐਸਐਫ ਨੇ ਜਵਾਨ ਨਾਲ ਆਏ ਸੀ ਕਿੱਦਾਂ ਦੇ ਹੁਣ ਹਾਲਾਤ ਆ ਇੱਥੇ ਜਿਹੜੇ ਹਾਲਾਤ ਬਿਲਕੁਲ ਨੋਰਮਲ ਆ ਜੀ ਵੈਸੇ ਕੋਈ ਡਰ ਦੀ ਭਾਵਨਾ ਤਾਂ ਨਹੀਂ ਹੈਗੀ ਵੈਸੇ ਦੱਸਿਆ ਜਾ ਰਿਹਾ ਕਿ ਅਜੇ ਕੁਝ ਐਵੇਂ ਦਾ ਨਹੀਂ ਡਰੋਨ ਵਗੈਰਾ ਮਿਲਿਆ ਤਾਂ ਨਹੀਂ ਹੈਗਾ ਬਾਕੀ ਅਸੀਂ ਸਰ ਚੱਲਦੀ ਪਈ ਹੈ ਜੀ ਕੋਈ ਕਹਿੰਦਾ ਸ਼ੱਕੀ ਗੱਡੀ ਨਹੀਂ ਵੇਖੀ ਨਹੀਂ ਕਹਿੰਦੇ ਪਏ ਆ ਜੀ ਪਰ ਸ਼ੱਕੀ ਗੱਡੀ ਨਹੀਂ ਆਈ ਵਿੱਚ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਨਹੀਂ ਆਈ ਹੈਗੀ ਠੀਕ ਠੀਕ ਹੈ ਜੀ